ਚੈਨਲ ਪੰਜਾਬ ਵਾਲਾ ਪੋਡਕਾਸਟ ਤੇ ਮੈਂ ਕੁਲਵਿੰਦਰ ਆਲਖ ਹਾਜ਼ਰ ਆ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ ਇਹ ਅਹਿਮ ਜਾਣਕਾਰੀ ਵੀ ਅਸੀਂ ਤੁਹਾਨੂੰ ਹਿਮਾਚਲ ਪ੍ਰਦੇਸ਼ ਤੋਂ ਤਿੰਨ ਮਨਾਲੀ ਤੋਂ ਹਿਮਾਚਲ ਪ੍ਰਦੇਸ਼ ਦੇ ਵਿੱਚੋਂ ਨੇੜੇ ਮਨਾਲੀ ਮਨਾਲੀ ਤੋਂ 35 ਕਿਲੋਮੀਟਰ ਦੂਰ ਸ਼ਿਸ਼ੂ ਦੇ ਵਿੱਚੋਂ ਅਸੀਂ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਨ ਲੱਗੇ ਆ ਇਹ ਜਾਣਕਾਰੀ ਹੈ ਕਿ ਹਿਮਾਚਲ ਦੇ ਕਿਸਾਨ ਬਰੋਕਲੀ ਦੀ ਖੇਤੀ ਦੀ ਪਨੀਰੀ ਕਿਵੇਂ ਅਗਾਉਂਦੇ ਆ ਕਿਸਾਨ ਵੀਰੋ ਹਿਮਾਚਲ ਦੇ ਕਿਸਾਨ ਭਰਾ ਸਾਡੇ ਨਾਲ ਹੈ ਤੇ ਮਨਾਲੀ ਤੋਂ 35 ਕਿਲੋਮੀਟਰ ਦੂਰ ਅਸੀਂ ਬਾਈ ਦੇ ਵਾਹਨ ਦੇ ਵਿੱਚ ਆਂ ਜਾਣਕਾਰੀ ਬਾਈ ਤੋਂ ਅਸੀਂ ਲੈਣੀ ਹੈ ਵੀ ਇੱਥੇ ਬਰੋਕਲੀ ਗੋਭੀ ਦੀ ਪਨੀਰੀ ਜਿਹੜੀ ਲੱਗ ਰਹੀ ਹੈ ਇੱਕ ਪਾਸੇ ਪਾਈ ਜੀ ਤਿਆਰ ਕਰ ਰਹੀ ਹੈ ਬੈੱਡ ਬੈੱਡ ਬਣਾਉਣ ਦਾ ਤਰੀਕਾ ਦੇਖ ਲਓ ਬਹੁਤ ਘੱਟ ਜਗ੍ਹਾ ਦੇ ਵਿੱਚ ਵੱਧ ਟ੍ਰਾਂਸਪਲੈਂਟ ਆ ਜਿਹੜੇ ਇਹ ਗੋਭੀ ਦਾ ਕਰਦੇ ਆ ਤਾਂ ਬਾਈ ਜੀ ਗੋਭੀ ਦੀ ਕਿਹੜੀ ਕਿਸਮ ਹੈ ਕਿਹੜੀ ਵੈਰਾਈਟੀ ਹੈ ਇਹ ਆ ਕਿਹੜਾ ਬੀਜ ਹੈ ਬ੍ਰੋਕਲੀ ਦਾ ਆ ਬੀਜ ਤੁਸੀਂ ਵੇਚੀ ਸਰ ਇਹ ਬ੍ਰੋਕਲੀ ਦਾ ਬੀਜ ਹੈ ਜਿਹੜਾ ਉਹ ਚੱਲਦਾ ਹੈ ਹਿਮਾਚਲ ਦੇ ਵਿੱਚ ਬਾਈ ਜੀ ਕਹਿੰਦੇ ਵੀ ਜਿਆਦਾ ਜਿਹੜੀ ਗੋਭੀ ਹੈ ਉਹ ਇਹੀ ਲੱਗਦੀ ਹੈ ਤੇ ਇਹਦੇ ਤੋਂ ਜਿਆਦਾ ਮੁਨਾਫਾ ਹੁੰਦਾ ਹੈ ਤਾਂ ਬਾਈ ਜੀ ਇਸ ਤਰੀਕੇ ਦੇ ਨਾਲ ਬੈੱਡ ਬਣਾ ਕੇ ਆ ਇੱਕ ਜਣੀਆਂ ਛੋਟੀਆਂ ਛੋਟੀਆਂ ਲੈਣਾ ਬਣਾਈਆਂ ਕਿੰਨਾ ਚ ਬੀਜ ਪਿਆ ਜਾਂਦਾ ਇਹ ਵਿੱਚ ਇਹ ਮੰਨੂ ਇਸ ਵਿੱਚ ਚੱਲਦਾ ਹੈ ਕੋਈ ਕਰੀਬਨ ਇਸ ਵਿੱਚ 5 ਪੈ ਕਿ ਮਤਲਬ 5 ਜਰਸੀ ਦੇ ਪੜੇ अच्छा एक बेड ਦੇ ਇੱਕ ਬੈਡ ਦੇ ਵਿੱਚ ਚਾਰ ਪੰਜ ਪੈਕਟ ਪੈ ਜਾਣਗੇ 5000 ਜਰਸੀ ਦੀ ਮੰਨ ਲਓ ਠੀਕ ਹੈ 5000 ਸੀਡ ਇੱਕ ਬੈਡ ਤੇ ਆ ਦੇਖ ਲਓ ਬੈਡ ਦੀ ਲੰਬਾਈ ਕਿੰਡੀ ਕਾ ਬਾਈ ਜੀ ਕਹਿੰਦੇ 5000 ਸੀਡ ਇਹਦੇ ਵਿੱਚ ਲੱਗ ਜੂਗਾ ਤੇ 5000 ਬੂਟਾ ਜਿਹੜਾ ਉਹ ਪਨੀਰੀ ਤੇ ਲੱਗ ਜੂਗਾ ਤੇ ਬਾਈ ਜੀ ਇਹ ਜਿਹੜੀ ਪਨੀਰੀ ਤੁਸੀਂ ਬੀਜੀ ਜਾਂਦੇ ਹੋ ਇਹ ਪਛੇਤੀ ਕਿਸਮ ਹੈ ਨਹੀਂ ਇਹ ਵੀ ਇਹ ਸਮਝੋ ਅਗੇ ਤਿਕਸਤ ਪਹਿਲੇ ਵਾਲਾ اچھا ਪਹਿਲੇ ਵਾਲੀ ਹੈ ਕਿੰਨੇ ਦਿਨوں ਵਿੱਚ ਤਿਆਰ ਹੋ ਜਾਏਗੀ ਇਹ ਕੁ 40 ਦਿਨ ਅਸਾ 40 ਦਿਨਾਂ ਵਿੱਚ ਇਹ ਤਿਆਰ ਹੋ ਜਾਏਗੀ 40 ਦਿਨ ਬਾਅਦ ਲੱਗੇਗੀ ਤਬ ਇਹ ਬਰੋਕਲੀ ਯਹਾਂ ਹਿਮਾਚਲ ਮੇ ਅ ਕਿਸ ਮਹੀਨੇ ਮੇ ਤਿਆਰ ਹੋ ਜਾਏਗੀ ਇਹ ਸਪਟੰਬਰ ਪਹਿਲੇ ਹਫਤੇ ਅੱਛਾ ਬਾਤ ਹੋ ਜਾਏਗੀ ਸਪਟੰਬਰ ਦੇ ਪਹਿਲੇ ਹਫਤੇ ਦੇ ਵਿੱਚ ਜਿਹੜੀ ਇਹ ਪਨੀਰੀ ਆ ਬਣ ਕੇ ਤਿਆਰ ਹੋ ਜੂਗੀ ਪਨੀਰੀ ਬਰੋਕਲੀ ਬਣ ਕੇ ਤਿਆਰ ਹੋ ਜੂਗੀ ਤੇ ਪਨੀਰੀ ਜਿਹੜੀ ਅੱਜ ਤੋਂ 40 ਦਿਨਾਂ ਬਾਅਦ ਲੱਗ ਜੂਗੀ ਤਾਂ ਭਾਈ ਜੀ ਪਨੀਰੀ ਦਾ ਰੰਗ ਵੇਖਦਾ ਮੈਂ ਜਿਹੜਾ ਹਰਾ ਰੰਗ ਆ ਇੰਦੇ

किसी खेत में ये नहीं चलाएगी लोकल में ये पनीरी जो भाई अभी बीज रहे हैं ना ये तो लोकल में इन्होंने सेल करनी है जो दूसरे किसान भाई हैं ये खरीदेंगे पनीरी इनसे आज से चालीस दिन बाद लेकिन ये पनीरी जो दो बेटे ये हैं इनमें जो पनीरी है वो अभी लग रही है यहाँ ट्रांसप्लांट हो तो तो रही है तो अगर पनीरी के रेट की बात करें आपसे और भी किसान भाई यहाँ से लेते हैं तो पनीरी का रेट क्या है यहाँ पर हिमाचलों फिर तो एक जो सीड है उसका पाँच छः रुपीज होता होगा रेट हाँ कितना होता है फिर अच्छा काम ही होता है यानी दी 1 2 रुपया जो है वो पनीरी दा जेड़ा एक पौधा है वो इत्थे किसान Padova बिकदा है तो भाई जी पनीरी नु तैयार करने वेले जिवे ਤੁਸੀਂ ਆ ਬੈੱਡ ਬਣਾਏ ਆ ਹੁਣ ਤਾਂ ਇਹ ਇਹ ਪਨੀਰੀ ਐਸ ਤਰ੍ਹਾਂ ਤੁਸੀਂ ਬੀਜਦੇ ਹੋ ਕੋਈ ਰੇ ਸਪਰੇ ਬੀਜਦੇ ਆ ਸਪਰੇ ਲਗਤੀਸ ਮੇ ਕੀੜੇ ਕੀ ਪੰਛੂ ਪੰਜ ਹੈ अच्छा बाकी ਤੋਂ ਨਹੀਂ ਕੇ ਅਲੱਗ ਤਰ੍ਹਾਂ ਕੀ ਚਿਲਪ ਹੈ ਹੱਥ ਤੋਂ तो नीचे ज्यादा खर्चा होता है नीचे, नीचे है। अच्छा नीचे मनाली में नहीं नहीं अच्छा ज़्यादा हाँ, हाँ, तो है हाँ हाँ तो फिर आपकी ये पनीरी हरियाणा में भी जाती है ना अच्छा जो ये आप ये हरियाणा में से अच्छा ये देखो कि यहाँ के जो किसान है वो यहाँ की पनीरी हरियाणा को बेचेंगे और ये कहते हैं कि एक दो रुपये में जो है वो एक पौध इसका बिकता है और जब जरूरत पड़े जब पनीरी की यहाँ कमी होती है तो किसी एक भाई किसान भाई के पास हो तो फिर पनीरी का रेट अच्छा मिल जाता है ऐसे देखो आप ये सीड है वो डल रहा है और इन्होंने बेड पर में छोटी छोटी लाइने एक पट्टी से बना रखी हैं उसमें बीज ये डाल रहे हैं तो पता लगता है 拜拜。 ਕਿਸਾਨ ਵੀਰੋ ਇਹ ਜਾਣਕਾਰੀ ਦੇ ਰਿਹਾ ਸੀ ਮੈਂ ਤੁਹਾਨੂੰ ਹਿਮਾਚਲ ਪ੍ਰਦੇਸ਼ ਦੇ ਵਿੱਚ ਮਨਾਲੀ ਤੋਂ 35 ਕਿਲੋਮੀਟਰ ਦੂਰ ਇਹ ਕਿਸਾਨ ਇੱਥੇ ਗੋਭੀ ਦੀ ਪਨੀਰੀ ਉਗਾ ਰਹੇ ਆ ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਜਿਦੇ ਵਿੱਚ ਤੁਹਾਨੂੰ ਗੋਭੀ ਦੀ ਬਜਾਈ ਦੇ ਬਾਰੇ ਵੀ ਦੱਸਾਂਗੇ ਤੇ ਗੋਭੀ ਤੋਂ ਹੋਣ ਵਾਲੀ ਇੱਥੇ ਆਮਦਨ ਬਾਰੇ ਵੀ ਦੱਸਾਂਗੇ ਆਪਣੀ ਪ੍ਰਤੀਕਿਰਿਆ ਸਾਡੇ ਤੱਕ ਜਰੂਰ ਪਹੁੰਚਾਉਣਾ ਚੈਨਲ ਪੰਜਾਬ ਵਾਲਾ ਪੌਡਕਾਸਟ ਤੋਂ ਮੈਨੂੰ ਯਾਨੀ ਕੁਲਵਿੰਦਰ ਆਲਖ ਨੂੰ ਦਿਓ ਆ ਗਿਆ ਧੰਨਵਾਦ